ਅੱਜ ਜਿੱਥੇ ਬੈਠੇ ਆ, ਸਰਦਾਰ ਬੇਅੰਤ ਸਿੰਘ ਨੇ ਆਣ ਕੇ ਕੁੰਡਾ ਖੜਕਾਇਆ ਵੀ ਯਾਰ ਆਪਾਂ ਬਹਿਣਾ, ਆਪਾਂ ਬੈਠ ਸਕਦੇ ਸੀ? ਜੇ ਅਸੀਂ ਅੱਜ ਵੱਡੀਆਂ ਕਾਰਾਂ, ਵਧੀਆ ਕਾਰਾਂ ਤੇ ਵਧੀਆ ਕੱਪੜੇ ਪਾਈ ਫਿਰਦੇ, ਕਿਹਦੇ ਕਰਕੇ? ਡਾਕਟਰ ਅੰਬੇਡਕਰ ਦੇ ਸਿਰ ਤੇ ਪਾਈ ਫਿਰਦੇ। ਸਾਨੂੰ ਤਾਂ ਯਾਰ ਕੋਈ ਅੰਦਰ ਨਹੀਂ ਵੜਨ ਦਿੰਦਾ। ਖਾਣਾ ਖਾਣ ਦੀ ਤਾਂ ਕਿਤੇ ਦੀ ਗੱਲ ਹੈ, ਸਾਨੂੰ ਤਾਂ ਕੀ ਕਹਿੰਦੇ ਵੀ ਜੇਕਰ ਆਉਣਾ ਵਿਹੜੇ 'ਚ, ਸਾਡੇ ਏਰੀਏ ਦੇ ਵਿੱਚ ਆਉਣਾ ਤਾਂ ਸ਼ਹਿਰਾਂ ਦੇ ਵਿੱਚ ਉਹ ਕੋਈ ਖਾਸ ਸ਼ਬਦ ਰੱਖੇ ਹੁੰਦੇ ਵੀ ਤੁਸੀਂ ਫਲਾਣਾ ਸ਼ਬਦ ਬੋਲ ਕੇ ਆਉਣਾ, ਤੇ ਜੇ ਪਿੰਡ ਦੇ ਵਿੱਚ ਆਉਣਾ ਤੇ ਫਿਰ ਪਿੰਡ ਦੇ ਸਾਡੇ ਵਿਹੜਿਆਂ ਦੇ ਵਿੱਚ ਆਉਣਾ ਤੇ ਤੁਹਾਡੇ ਵਾਸਤੇ ਸਮਾਂ ਨਿਸ਼ਚਿਤ ਆ। ਇਹ ਤੇ ਬਹੁਤੀ ਲੰਬੀ ਦੂਰ ਦੀ ਗੱਲ ਨਹੀਂ ਆ। ਆਹ ਦਰਬਾਰ ਸਾਹਿਬ ਦੀ ਘਟਨਾ ਵੇਖ ਲਓ, 1920 ਨੂੰ ਸਾਡੀ ਉੱਥੇ ਰੀ-ਐਂਟਰੀ ਹੁੰਦੀ ਹੈ, ਦੁਬਾਰਾ ਸਾਡਾ ਉੱਥੇ ਸਾਨੂੰ ਸਮਾਂ ਮਿਲਦਾ, ਮੌਕਾ ਮਿਲਦਾ ਕਿ ਦਰਬਾਰ ਸਾਹਿਬ ਦੇ ਵਿੱਚ ਆਪਣੀ 100 ਸਾਲ ਬਾਅਦ 12 ਅਕਤੂਬਰ 1920 ਨੂੰ ਇੱਕ ਆਪਾਂ ਮਨਾ ਕੇ ਹਟੇ, ਰੀ-ਐਂਟਰੈਂਸ ਦਿਵਸ ਮਨਾ ਕੇ ਹਟੇ 100 ਸਾਲ।
ਹਰ ਸਾਲ ਮਨਾਈਦਾ।
ਤੇ ਉਸ ਨੂੰ ਹੁਣ ਲਗਾਤਾਰ ਵੀ ਮਨਾ ਰਹੇ। ਇਹ ਤਾਂ ਸਾਡੀ ਤੇ ਇਹੋ ਜਿਹੀ ਹਾਲਤ ਸੀ। ਉਸ ਹਾਲਤ ਨੂੰ ਜੇ ਬਦਲਿਆ, ਉਹਦੇ ਵਿੱਚ ਜਿੱਥੇ ਸਿੱਖ ਇਜ਼ਮ ਦਾ ਬਹੁਤ ਵੱਡਾ ਯੋਗਦਾਨ, ਉੱਥੇ ਉਹਦੇ ਨਾਲ ਡਾਕਟਰ ਅੰਬੇਡਕਰ ਸਾਹਿਬ ਦਾ ਵੀ ਬਹੁਤ ਵੱਡਾ ਯੋਗਦਾਨ। ਤੇ ਮੈਂ ਇਹ ਸਮਝਦਾ ਵੀ ਡਾਕਟਰ ਬੀ.ਆਰ. ਅੰਬੇਡਕਰ ਸਾਹਿਬ ਜੇ ਸਿੱਖ ਫਿਲਾਸਫੀ ਨੂੰ ਮੰਨਦੇ ਸੀਗੇ, ਤਾਂ ਕਰਕੇ ਉਹਨਾਂ ਜਿਹੜੀ ਬਰਾਬਰਤਾ ਦਾ ਜਿਹੜਾ ਸਿਧਾਂਤ ਹੈ, ਮੈਨੂੰ ਲੱਗਦਾ, ਮੈਨੂੰ ਨਹੀਂ ਪਤਾ ਵੀ ਬਾਕੀਆਂ ਦੀ ਕੀ ਸੋਚ ਆ, ਪਰ ਮੈਨੂੰ ਲੱਗਦਾ ਬਰਾਬਰਤਾ ਦਾ ਸਿਧਾਂਤ ਉੱਥੋਂ ਚੁੱਕਿਆ। ਜਿਹੜੇ ਪਿੱਛੇ ਰਹਿ ਗਏ ਨੇ, ਉਹਨਾਂ ਵਾਸਤੇ ਸਪੈਸ਼ਲ ਪ੍ਰੋਵੀਜ਼ਨ ਕਿੱਥੋਂ ਕੀਤੀ ਆ? ਜਿਵੇਂ ਸਪੈਸ਼ਲ ਪ੍ਰੋਵੀਜ਼ਨ ਕਿੱਥੋਂ ਆਈ ਸੀਗੀ ਜੀ? ਗੁਰੂ ਗੋਬਿੰਦ ਸਿੰਘ ਨੇ ਸਪੈਸ਼ਲ ਪ੍ਰੋਵੀਜ਼ਨ ਸਾਰਿਆਂ ਨੂੰ ਦੇ ਦਿੱਤੀ ਵੀ ਆ ਜਾਓ, ਬਰਾਬਰ ਹੋ ਜਾਓ। ਇਹ ਸਪੈਸ਼ਲ ਪ੍ਰੋਵੀਜ਼ਨ ਦਾ ਸਿਧਾਂਤ ਮੈਨੂੰ ਲੱਗਦਾ ਵੀ ਇਹ ਉੱਥੋਂ ਨਿਕਲਦਾ। ਸੋ ਇਸ ਲਈ ਜੇ ਸਾਡਾ ਸਾਰਾ ਕੁਝ ਇੱਥੋਂ ਤੱਕ ਆ ਗਏ ਆ, ਤਾਂ ਹੁਣ ਕਮੀਆਂ ਕਿੱਥੇ ਨੇ? ਮੈਂ ਤੁਹਾਨੂੰ ਇੱਕ ਜਿਹੜੀ ਐਗਜ਼ਾਮਪਲ ਦੇ ਦਿੰਦਾ ਵੀ ਜੇ ਕਮੀਆਂ ਸਾਡੀਆਂ ਇਹ ਨੇ ਵੀ ਅਸੀਂ ਜਿਹੜਾ ਕੋਈ ਬੰਦਾ ਅੱਗੇ ਕੰਮ ਕਰਨਾ ਚਾਹੁੰਦਾ, ਅੱਗੇ ਵਧਣਾ ਚਾਹੁੰਦਾ ਜਾਂ ਅੱਗੇ ਵਧ ਕੇ ਕੰਮ ਕਰਨਾ ਚਾਹੁੰਦਾ, ਫਿਰ ਸਾਡਾ ਸਮਾਜ ਜਿਹੜਾ ਵੈਲ ਐਜੂਕੇਟਡ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ, ਉਹ ਲੱਤਾਂ ਖਿੱਚਣ ਤੇ ਬੜਾ ਜ਼ੋਰ ਲਾਉਂਦਾ ਤੇ ਉਹ ਬਦਨਾਮ ਕਰਨ ਤੇ ਬੜਾ ਜ਼ੋਰ ਲਾਉਂਦਾ। ਆ ਗਿਆ, ਇਹ ਹੋ ਗਿਆ, ਉਹ ਹੋ ਗਿਆ, ਇਸ ਤਰ੍ਹਾਂ ਹੁੰਦਾ ਰਿਹਾ। ਅਸੀਂ ਇਸ ਦੀ ਪਰਵਾਹ ਨਹੀਂ ਕਰਨੀ। ਜੇ ਬਾਬਾ ਨਾਨਕ ਘਰੋਂ ਨਿਕਲਦਾ ਚੰਗੇ ਕੰਮ ਕਰਨ ਵਾਸਤੇ, ਸਮਾਜ ਨੂੰ ਸੁਧਾਰਨ ਵਾਸਤੇ, ਤੇ ਵੱਟੇ ਤੇ ਉਹਨੂੰ ਵੀ ਵੱਜਦੇ ਆ, ਮਾੜਾ ਤੇ ਉਹਨੂੰ ਵੀ ਕਿਹਾ ਜਾਂਦਾ। ਤੇ ਫਿਰ ਸਾਨੂੰ ਤੇ ਇਹੋ ਹੀ ਸਮਝ ਆਈ, ਸਰਦਾਰ ਬੇਅੰਤ ਸਿੰਘ ਜੀ, ਸਾਨੂੰ ਤੇ ਇਹੋ ਹੀ ਸਮਝ ਆਈ ਸੀ ਨਾ ਵੀ ਜੇ ਯਾਰ ਬਾਬੇ ਨਾਨਕ ਨਾਲ ਹੋ ਸਕਦਾ ਤੇ ਅਸੀਂ ਕਿਹੜੀ ਮਰਜ਼ੀ ਦੀ ਦਵਾ, ਅਸੀਂ ਕਿਹੜੇ ਬਾਗ ਦੀ ਮੂਲੀ, ਅਸੀਂ ਕੀ ਚੀਜ਼ ਹੈ। ਸੋ ਕੰਮ ਕੀਤਾ, ਹੁਣ ਆਪਾਂ ਕਿੱਥੇ ਖੜ੍ਹੇ? ਹੁਣ ਜਿਹੜੀ ਸਾਡੀ ਇਸ ਵੇਲੇ ਸਥਿਤੀ ਤੇ ਪਰਿਸਥਿਤੀ ਹੈ, ਅਸੀਂ ਚਾਹੁੰਦੇ ਕੀ ਹੈ? ਅਸੀਂ ਚਾਹੁੰਦੇ ਹਾਂ ਕਿ ਸਾਡਾ ਸਮਾਜ ਆਰਥਿਕ ਪੱਖੋਂ ਨੰਬਰ 1 ਤੇ ਸਮਾਜਿਕ ਪੱਖ ਤੋਂ, ਐਜੂਕੇਸ਼ਨ ਪੱਖ ਤੋਂ, ਤੇ ਜਿਹੜੇ ਜੇਕਰ ਤੁਸੀਂ 2011 ਦੇ ਅੰਕੜੇ ਚੁੱਕੋ ਤੇ ਤੁਸੀਂ ਬੜੇ ਹੈਰਾਨ ਹੋਵੋ ਉਹਨਾਂ ਦੇ ਤਹਿਤ ਵੀ ਸਾਡੀ ਐਜੂਕੇਸ਼ਨ ਪੱਖ ਦੇ ਵਿੱਚ ਆਪਾਂ ਸਭ ਤੋਂ ਥੱਲੇ, ਜਿਹੜੇ ਆਰਥਿਕ ਪੱਖ ਤੋਂ ਪੰਜਾਬ ਦੇ ਵਿੱਚ ਅਸੀਂ ਸਭ ਤੋਂ ਹੇਠਾਂ, ਗਿਣਤੀ ਦੇ ਵਿੱਚ ਪੰਜਾਬ ਦੇ ਮਜ਼੍ਹਬੀਆਂ ਦੀ ਕਿੰਨੀ ਗਿਣਤੀ ਹੈ ਜੀ ਭਲਾ? 30 ਲੱਖ ਦੇ ਕਰੀਬ। ਪੰਜਾਬ ਦੇ ਸਿਰਫ ਮੈਂ ਇੱਕ ਜਾਤੀ ਦੀ ਗੱਲ ਕੀਤੀ, ਸ਼ਡਿਊਲਡ ਕਾਸਟਾਂ ਦੀਆਂ 39 ਜਾਤੀਆਂ ਨੇ। 39 ਜਾਤੀਆਂ ਦੇ ਵਿੱਚੋਂ ਕੁਝ ਜਾਤੀਆਂ ਇਹੋ ਜਿਹੀਆਂ ਨੇ 2011 ਦੇ ਅੰਕੜਿਆਂ ਦੇ ਮੁਤਾਬਕ ਤਿੰਨ ਜਾਤੀਆਂ ਜਿਨ੍ਹਾਂ ਦੀ ਗਿਣਤੀ 100 ਵਾਰੀ ਆ। ਕਈ ਅੱਠ ਕੁ ਜਾਤੀਆਂ ਦੇ ਕਰੀਬ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਗਿਣਤੀ 500 ਤੱਕ ਹੈ। ਸੋ ਇਸ ਢੰਗ ਦੇ ਨਾਲ ਜਿਹੜੀ ਮੈਕਸੀਮਮ ਗਿਣਤੀ ਹੈ ਉਹ ਹੈ ਪੰਜਾਬ ਦੇ ਮਜ਼੍ਹਬੀ ਸਿੱਖਾਂ ਦੀ। ਸ਼ਡਿਊਲਡ ਕਾਸਟਾਂ ਦੇ ਵਿੱਚ 2011 ਦੇ ਅੰਕੜੇ ਦੇ ਮੁਤਾਬਕ 26 ਲੱਖ ਤੋਂ ਵੱਧ ਇਹਨਾਂ ਦੀ ਗਿਣਤੀ।
26,88,000।
26 ਲੱਖ 88,000, 26 ਲੱਖ ਤੋਂ ਵੱਧ ਜਿਹੜੀ ਇਹਨਾਂ ਦੀ ਗਿਣਤੀ ਆਉਂਦੀ ਹੈ, 88 ਲੱਖ ਟੋਟਲ ਆ। ਤੇ ਜਿਹੜੀ ਵਾਲਮੀਕੀ ਸਾਡੇ ਭਾਈਚਾਰੇ ਦੀ ਸ਼ਹਿਰਾਂ ਵਿੱਚ ਜਿਹੜਾ ਰਹਿੰਦਾ ਜਾਂ ਪਿੰਡਾਂ ਦੇ ਵਿੱਚ ਵੀ ਹੁਣ ਕੁਝ ਹੈਗੇ ਨੇ, ਉਹਨਾਂ ਦੀ ਗਿਣਤੀ ਤਕਰੀਬਨ 8 ਲੱਖ ਤੋਂ ਥੋੜ੍ਹੀ ਵੱਧ ਹੈ। ਇਹ ਮੈਂ 2011 ਦੇ ਅੰਕੜਿਆਂ ਦੀ ਗੱਲ ਕਰਦਾ। ਤੇ ਜੇਕਰ ਹੁਣ ਦੋਨਾਂ ਦੀ ਗਿਣਤੀ ਨੂੰ ਮਿਲਾ ਲਿਆ ਜਾਵੇ ਤਾਂ ਇਹ ਗਿਣਤੀ ਜਿਹੜੀ 40 ਲੱਖ ਦੇ ਕਰੀਬ ਬਣਦੀ। ਤੇ ਇਹਨਾਂ ਦਾ ਜਦੋਂ ਮੈਂ ਇਹ ਗੱਲ ਕਰਦਾ ਕਿ ਇਹਨਾਂ ਨੂੰ ਸਪੈਸ਼ਲ ਪ੍ਰੋਵੀਜ਼ਨ ਕਿਉਂ ਦਿੱਤੀ ਗਈ, ਸਾਡੇ ਵੀਰ ਬੈਠੇ ਨੇ ਬੌਰੀਆ ਸਮਾਜ ਦੇ ਨਾਲ ਰਿਲੇਟਡ, ਵੀ ਜਿੰਨੀ ਡਿਸਕ੍ਰਿਮੀਨੇਸ਼ਨ ਆ ਤੁਹਾਡੇ ਵੱਡਿਆਂ ਦੇ ਨਾਲ, ਤੁਹਾਡੇ ਨਾਲ ਹੁੰਦੀ ਆ, ਉਸ ਲੈਵਲ ਦੀ ਡਿਸਕ੍ਰਿਮੀਨੇਸ਼ਨ, ਮੈਂ ਜੇ ਗਲਤ ਨਾ ਹੋਵਾਂ ਤੇ ਇਹ ਕਹਿ ਸਕਦਾ ਵੀ ਜਿਹੜਾ ਸਾਡਾ ਇਹ ਭਾਈਚਾਰੇ ਸੀ ਨਾ ਹੋਰ, ਉਹਨਾਂ ਭਾਈਚਾਰੇ ਦੇ ਨਾਲ ਨਹੀਂ ਹੋਈ ਜਿੰਨੀ ਸਾਡੇ ਨਾਲ ਹੋਈ। ਕਿਉਂਕਿ ਜਿਹੜੇ ਬਹੁਤ ਸਾਰੀਆਂ ਸ਼ਡਿਊਲਡ ਕਾਸਟਾਂ ਦੇ ਵਿੱਚੋਂ ਐਸੀਆਂ ਜਾਤੀਆਂ ਸੀ ਜਿਨ੍ਹਾਂ ਦਾ ਖੁਦ ਦਾ ਕਿੱਤਾ ਸੀ, ਆਪਣਾ ਕਿੱਤਾ ਸੀਗਾ, ਜਿਵੇਂ ਛੱਪਰੀ ਬੰਨ੍ਹ, ਛੱਜ ਬੰਨ੍ਹ, ਉਹ ਆਪਣਾ ਕਿੱਤਾ ਆਪ ਕਰਦੇ ਤੇ ਵੱਖ-ਵੱਖ ਥਾਵਾਂ ਤੇ ਲੈਂਦੇ ਸੀ ਤੇ ਆਪਣੇ ਬਣਾਏ ਹੋਏ ਸਮਾਨ ਨੂੰ ਵੇਚ ਕੇ ਆਉਂਦੇ ਸੀ। ਭਾਵੇਂ ਉਹਨਾਂ ਦੇ ਨਾਲ ਵਿਤਕਰਾ ਹੁੰਦਾ ਸੀਗਾ, ਪਰ ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ, ਕਿਉਂਕਿ ਉਸ ਸਮਾਜ ਤੋਂ ਪਰੇ ਰਹਿੰਦੇ ਸੀ। ਜਿਹੜਾ ਸੁਸਾਇਟੀ ਦਾ ਹਿੱਸਾ ਜਿਹੜਾ ਸਾਡੇ ਨਾਲ ਵਿਤਕਰਾ ਕਰਦਾ ਸੀ, ਉਹ ਤੋਂ ਪਿੱਛੇ ਰਹਿੰਦੇ ਸੀ। ਸੋ ਇਹ ਪਿੱਛੇ ਰਹਿਣ ਕਰਕੇ ਜਿਹੜੀ 1965 ਤੱਕ ਦੀ ਰਿਪੋਰਟ ਆ, ਹੁਣ ਜਿਹੜੀ ਰਿਪੋਰਟ ਦੀ ਮੈਂ ਗੱਲ ਕਰਦਾ, ਜਿਹੜੀ ਅਮਰੀਕਾ ਦੇ ਵਿੱਚੋਂ ਸਾਨੂੰ ਕਈ ਮਹੀਨੇ ਦਾ ਤਰੱਦਦ ਕਰਨ ਤੋਂ ਬਾਅਦ ਜਿਹੜੀ ਉਹ ਮਿਲੀ, ਉਸ ਰਿਪੋਰਟ ਸਾਡੀ ਜਿਹੜਾ 1 ਅਗਸਤ 2024 ਨੂੰ ਜੋ ਫੈਸਲਾ ਹੈ, ਉਹਦਾ ਆਧਾਰ ਬਣੀ।
ਉਹ ਰਿਪੋਰਟ ਦੇ ਮੁਤਾਬਿਕ ਜਿਹੜੀ ਸਾਡੀ ਸਥਿਤੀ ਆ, ਜੇਕਰ ਅੱਜ ਵੀ ਮੈਂ ਰਸਤੇ 'ਚ ਗੱਲ ਕਰਦਾ ਆ ਰਿਹਾ ਸੀਗਾ ਜੀ ਸਰਦਾਰ ਜਸਵੰਤ ਸਿੰਘ ਹੋਣਾਂ ਦੇ ਨਾਲ, ਮੈਂ ਕਿਹਾ ਮੇਰਾ ਜੀ ਕਰਦਾ ਯਾਰ, ਮੇਰੇ ਕੋਲ ਸਮਾਂ ਜਦੋਂ ਮਿਲਿਆ ਨਾ, ਉਹ ਅੰਗਰੇਜ਼ੀ ਦੇ ਵਿੱਚ ਆ, ਤੇ ਉਹਦਾ ਉਲਥਾ ਕਰਕੇ, ਉਹਦਾ ਟਰਾਂਸਲੇਸ਼ਨ ਕਰਕੇ ਮੈਂ ਪੰਜਾਬੀ ਦੇ ਵਿੱਚ ਉਹਨੂੰ ਛਾਪਣੀ ਚਾਹੁੰਦਾ, ਉਹਨੂੰ ਕਰਨੀ ਚਾਹੁੰਦਾ ਕਿ ਤਾਂ ਕਿ ਸਾਨੂੰ ਪਤਾ ਲੱਗੇ ਯਾਰ ਭਾਈ ਆਪਾਂ ਕਿੱਥੇ ਸੀਗੇ, ਕਿਉਂ ਸਾਨੂੰ ਇਹ ਮਿਲ ਗਿਆ। ਇਸ ਕਰਕੇ ਜਿਹੜਾ 1975 ਦੇ ਵਿੱਚ ਸਪੈਸ਼ਲ ਪ੍ਰੋਵੀਜ਼ਨ ਮਿਲ ਕੇ ਜੇ 12.5% ਮਿਲਿਆ ਤਾਂ ਉਹ ਸਾਡੇ ਤੁਹਾਡੇ ਨਾਲ ਉਹ ਨਿਆਂ ਸੀਗਾ ਤੇ ਦੂਸਰੇ ਕਿਸੇ ਵੀ ਭਾਈਚਾਰੇ ਦੇ ਨਾਲ ਉਹ ਅਨਿਆਂ ਨਹੀਂ ਸੀਗਾ, ਇਨਜਸਟੀਫਿਕੇਸ਼ਨ ਨਹੀਂ ਸੀਗੀ, ਕਿਉਂਕਿ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਉਹਦਾ ਆਧਾਰ ਹੈ ਸਮਾਜਿਕ ਸੋਸ਼ਲ ਤੌਰ ਤੇ ਜਿਹੜੇ ਸਭ ਤੋਂ ਪਿਛੜੇ ਹੋਏ ਲੋਕ ਨੇ ਉਹਨਾਂ ਦੀ ਅਪਗ੍ਰੇਡੇਸ਼ਨ ਵਾਸਤੇ, ਨਾ ਕਿ ਉਹਨਾਂ ਦਾ ਆਰਥਿਕ ਲੈਵਲ ਸੁਧਾਰਨ ਵਾਸਤੇ। ਇਹ ਰਿਪਰੈਜ਼ੈਂਟੇਸ਼ਨ ਦਾ ਅਰਥ ਹੈ। ਸੋ ਇਹ ਜਿਹੜਾ ਸਾਰਾ ਕੁਝ ਜਦੋਂ ਅਸੀਂ ਵਾਚਦੇ ਹਾਂ, ਮੌਜੂਦਾ ਸਮੇਂ ਵਾਚਦੇ ਹਾਂ, ਤੇ ਤੁਸੀਂ ਇੱਕ ਮੈਂ ਅੰਕੜਾ ਹੋਰ ਦੇਣ ਲੱਗਾ, ਅਸੀਂ ਹੈਰਾਨ ਹੋਏ ਤੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਅਸੀਂ ਇੱਕ ਰਿਪਰੈਜ਼ੈਂਟੇਸ਼ਨ ਤਿਆਰ ਕੀਤੀ, RTI ਦੇ ਤਹਿਤ ਮੰਗੀ ਸੀਗੀ, ਉਹਦੇ ਵਿੱਚ ਸਾਨੂੰ 22 ਮਹਿਕਮਿਆਂ ਦਾ ਜਿਹੜਾ ਡਾਟਾ ਮਿਲਿਆ, ਉਹ 22 ਮਹਿਕਮਿਆਂ ਦੇ ਡਾਟੇ ਦੇ ਵਿੱਚ 50 ਸਾਲ ਬੀਤ ਜਾਣ ਬਾਅਦ ਜਿਹੜੀ ਨੌਕਰੀਆਂ ਦੇ ਵਿੱਚ ਰਿਪਰੈਜ਼ੈਂਟੇਸ਼ਨ ਸੀਗੀ, ਉਹ ਸੀਗੀ 10.99%। ਜਿਹੜੀ ਸੁਪਰੀਮ ਕੋਰਟ ਦੇ ਵਿੱਚ ਅਸੀਂ ਲਾਈ, ਉਹ 10.99% ਸੀਗੀ। ਤੇ ਬਾਕੀ ਜਿਹੜੇ ਅਦਰ ਭਾਈਚਾਰੇ ਸੀਗੇ, ਉਹਨਾਂ ਦੀ ਬਾਕੀ ਤੁਸੀਂ ਲਾ ਲਓ, ਉਹ ਸਾਰੀ ਜਿਹੜੀ ਸੀਗੀ 25% ਦੇ ਵਿੱਚੋਂ ਉਹਨਾਂ ਦਾ 50% ਤੋਂ ਵੱਧ ਕਿੰਨੀ, ਮਤਲਬ ਮੋਰ ਦੈਨ 40% ਸਾਡਾ ਜਿਹੜਾ ਹਿੱਸਾ ਸੀਗਾ, ਤਕਰੀਬਨ 40% ਜੋ ਤੁਹਾਡੇ ਨੂੰ ਮਿਲਣਾ ਚਾਹੀਦਾ ਸੀਗਾ, ਉਹ ਵੀ ਨਹੀਂ ਸੀ ਮਿਲਿਆ ਹੋਇਆ। ਪਰ ਹਾਲਾਤ ਇਹੋ ਜਿਹੇ ਬਣੇ ਵੀ ਜਿਹੜੇ ਕੁਝ ਕੁ, ਇੱਕ ਦੋ, ਸਾਰੇ ਨਹੀਂ ਹੁੰਦੇ, ਕੁਝ ਕੁ ਲੋਕਾਂ ਨੇ ਚੁੱਕ ਕੇ ਸੁਪਰੀਮ ਕੋਰਟ ਦੇ ਵਿੱਚ ਪਾ ਦਿੱਤਾ ਵੀ ਯਾਰ ਜਿਹੜੀ ਇਹਨਾਂ ਨੂੰ ਮਿਲ ਰਹੀ ਬੜੀ ਮਾੜੀ ਗੱਲ ਹੈ। ਉਹ ਸੁਪਰੀਮ ਕੋਰਟ ਦੇ ਵਿੱਚ ਪਾ ਦਿੱਤੀ, ਰਿਟ ਪਾ ਦਿੱਤੀ। ਪਹਿਲਾਂ ਹਾਈ ਕੋਰਟ ਦੇ ਵਿੱਚ ਹਾਰੇ, ਸੁਪਰੀਮ ਕੋਰਟ ਦੇ ਵਿੱਚ ਗਏ। ਪਹਿਲਾਂ ਤਕਰੀਬਨ 20 ਸਾਲ ਇਹ ਕੇਸ ਲੜਿਆ ਗਿਆ ਤੇ ਕਰੋੜਾਂ ਰੁਪਈਆ ਜਿਹੜਾ ਅਸੀਂ ਤੁਸੀਂ ਸਾਰੇ ਇਕੱਠਿਆਂ ਕੀਤਾ। ਕਿਉਂ ਜੀ, ਐਵੇਂ ਹੀ ਆ ਜੀ ਅਮਰਜੀਤ ਜੀ? ਤੁਸੀਂ ਅਸੀਂ ਕਰੋੜਾਂ ਰੁਪਈਏ ਇਕੱਠੇ ਕੀਤੇ ਤੇ ਤੁਸੀਂ ਮੈਨੂੰ ਕਿਉਂ ਦਿੱਤੇ ਸੀਗੇ ਵੀ? ਕਿਉਂ ਦਿੰਦੇ ਸੀਗੇ ਮੈਨੂੰ? ਦੱਸਿਓ ਜੀ, ਕਿਉਂ ਦਿੰਦੇ ਸੀਗੇ ਮੈਨੂੰ? ਹੋਰ ਵੀ ਲੋਕ ਸੀਗੇ, ਤੁਸੀਂ ਕਿਉਂ ਪਾ ਦਿੰਦੇ ਸੀਗੇ ਵੀ ਚਲੋ ਖੁੰਡੇ ਨੂੰ ਪਾ ਦਿਓ? ਦੱਸੋ ਯਾਰ, ਕਿਉਂ ਦਿੰਦੇ ਸੀਗੇ?
ਵਿਸ਼ਵਾਸ ਸੀਗਾ ਜੀ ਸਾਨੂੰ, ਸਾਡੇ ਜਿਹੜੇ ਲੜਾਈ ਸਾਡੇ ਹੱਕਾਂ ਦੀ ਸੀਗੀ, ਉਹਦੇ ਬਾਰੇ ਅਸੀਂ ਤੁਹਾਨੂੰ ਇੱਕ ਨੁਮਾਇੰਦਾ ਚੁਣਿਆ ਸੀਗਾ ਆਪਣਾ, ਵਿਸ਼ਵਾਸ ਕਰਕੇ ਚੁਣਿਆ ਸੀ ਤੁਹਾਨੂੰ, ਤਾਂ ਹੀ ਅਕਾਊਂਟ ਦੇ ਵਿੱਚ ਪਾ
ਕਿਉਂ ਜੀ, ਉਹ ਜਿਹੜਾ ਵਿਸ਼ਵਾਸ ਕਾਇਮ ਰਿਹਾ ਜੀ?
ਬਿਲਕੁਲ ਕਾਇਮ ਰਿਹਾ।
ਕਾਇਮ ਰਿਹਾ ਜੀ ਵਿਸ਼ਵਾਸ?
ਬਿਲਕੁਲ ਜੀ, ਕੇਸ ਜਿੱਤ ਗਏ ਜੀ।
ਜੇ ਤੁਸੀਂ ਵਿਸ਼ਵਾਸ ਕੀਤਾ ਤੇ ਮੈਂ ਵੀਰਾ 3 ਸਾਲ ਮੈਂ ਸੌਂ ਕੇ ਨਹੀਂ ਵੇਖਿਆ। 3 ਸਾਲ ਦੇ ਵਿੱਚ ਮੈਂ ਕਿਤੇ 4 ਘੰਟੇ ਸੁੱਤਾ ਹੋਵਾਂ, ਅਜਿਹਾ ਮੈਨੂੰ ਲੱਗਦਾ ਨਹੀਂ।
ਲਗਾਤਾਰ ਜਿਹੜੀਆਂ ਸੁਪਰੀਮ ਕੋਰਟ ਦੀਆਂ ਜਦੋਂ ਤਿਆਰੀ ਕੇਸ ਦੀ ਹੁੰਦੀ ਸੀਗੀ, ਉਸ ਦੇ ਵਿੱਚ ਜਿੰਨੇ ਜਿੰਨੀ ਵਕੀਲ ਬੈਠਦੇ ਸੀਗੇ ਤੇ ਉਹਨਾਂ ਸਾਰੇ ਕੇਸ ਦੇ ਵਿੱਚ ਸਾਰੇ ਡਾਟੇ ਇਕੱਠੇ ਕਰਕੇ ਸਾਰਾ ਜਿਹੜਾ ਮਟੀਰੀਅਲ ਹੈ, ਭਾਵੇਂ ਉਹ ਹਿਸਟੋਰੀਕਲੀ ਸੀਗਾ, ਭਾਵੇਂ ਉਹ ਸਮਾਜ ਦੇ ਵਿੱਚ ਸੀਗਾ, ਸਾਰਾ ਇਕੱਠਾ ਕਰਕੇ ਉਹਨਾਂ ਨੂੰ ਦਿੰਦੇ ਸੀਗੇ, ਉਹ ਤਿਆਰੀ ਕਰਵਾਉਂਦੇ ਸੀਗੇ ਸ਼੍ਰੀ ਕਪਿਲ ਸਿੱਬਲ ਜੀ। ਤੇ ਕਪਿਲ ਸਿੱਬਲ ਜੀ ਨੂੰ ਸਾਡੇ ਜਿਹੜੇ ਐਡਵੋਕੇਟ ਜਨਰਲ ਜਿਹੜੇ ਹੁਣ ਨਹੀਂ, ਹੁਣ ਇਸ ਵੇਲੇ ਸ਼੍ਰੀ ਗੈਰੀ ਜੀ, ਗੈਰੀ ਜੀ ਦੇ ਨੁਮਾਇੰਦੇ ਉੱਥੇ ਹੁੰਦੇ ਸੀਗੇ ਮੇਰੇ ਸਾਹਮਣੇ ਕਪਿਲ ਸਿੱਬਲ ਦੇ ਘਰ ਦੇ ਵਿੱਚ, ਜਿੱਥੇ ਉਹ ਬੈਠ ਕੇ ਤਿਆਰੀ ਕਰਦੇ, ਤੇ ਕਪਿਲ ਸਿੱਬਲ ਸਾਹਿਬ ਨੇ ਉਹਨਾਂ ਨੂੰ ਤਿਆਰੀ ਵੀ ਕਰਵਾਈ ਸੀ। ਬਾਹਰ ਬੈਠ ਕੇ ਬਹੁਤ ਗੱਲਾਂ ਹੋਣੀਆਂ, ਔਨ ਰਿਕਾਰਡ ਆ, ਮੈਂ ਬੋਲ ਰਿਹਾ। ਉੱਥੇ ਬਾਹਰ ਬੈਠ ਕੇ ਗੱਲਾਂ ਬਹੁਤ ਕਰ ਲੈਣੀਆਂ ਵੀ ਇਹ ਪਤਾ ਨਹੀਂ ਕਿੰਨਾ ਕੁ ਸੌਖਾ ਸੀ। ਉਹ ਤਿਆਰੀ ਕਰਵਾਉਂਦੇ ਸੀਗੇ ਤੇ ਉਹਨਾਂ ਨੂੰ ਕਿਹਾ ਵੀ ਗੈਰੀ ਜੀ ਨੇ ਕਿਹਾ, ਕਹਿੰਦੇ ਵੀ ਪਹਿਲਾਂ ਸਿੱਬਲ ਸਾਹਿਬ ਤੁਸੀਂ ਬੋਲੋ। ਕਹਿੰਦੇ ਨਹੀਂ, ਪੰਜਾਬ ਸਰਕਾਰ ਦਾ ਕੇਸ ਆ, ਇਸ ਕਰਕੇ ਤੁਸੀਂ ਬੋਲੋਗੇ। ਗੈਰੀ ਨੇ ਵੀ ਫਿਰ ਕਮਾਲ ਕੀਤੀ, ਉਹਨੇ ਛੱਡਿਆ ਕੁਛ ਨਹੀਂ, ਇੰਨਾ ਵਧੀਆ ਬੋਲਿਆ, ਡੇਢ ਦਿਨ ਬੋਲਿਆ ਤੇ ਜੋ ਰਹਿ ਗਿਆ ਉਹਦੇ ਵਿੱਚ ਫਿਰ ਕਪਿਲ ਸਿੱਬਲ ਸਾਹਿਬ ਨੇ ਵੀ ਆਪਣੀ ਜਿਹੜੀ ਹੈ ਛੱਡੀ ਨਹੀਂ, ਕੋਈ ਕਮੈਂਟ ਜਿਹੜਾ ਛੱਡਿਆ ਨਹੀਂ। ਉਸ ਤੋਂ ਬਾਅਦ ਸ਼੍ਰੀ ਨਿਧੇਸ਼ ਗੁਪਤਾ ਜੀ, ਉਹਨਾਂ ਵੀ ਕੁਝ ਜਿਹੜਾ ਛੱਡਿਆ ਨਹੀਂ। ਇਹੋ ਜਿਹੇ ਹਰ ਪੁਆਇੰਟ ਤੇ ਉਹਨਾਂ ਨੇ ਬਹਿਸ ਕੀਤੀ, ਜਿਸ ਦੇ ਨਾਲ ਸਾਡਾ ਭਾਈਚਾਰਾ ਤੇ ਤੁਸੀਂ ਉਹ ਕੇਸ ਜਿੱਤ ਕੇ ਸਿਰਫ ਪੰਜਾਬ ਦੀ ਝੋਲੀ ਨਹੀਂ ਭਰੀ, ਉਹ ਸਿਰਫ ਪੰਜਾਬ ਦੀ ਝੋਲੀ ਨਹੀਂ ਪਾਇਆ, ਪੂਰੇ ਭਾਰਤ ਦੇ ਉਹਨਾਂ ਲੋਕਾਂ ਦੀ ਝੋਲੀ ਦੇ ਵਿੱਚ ਪਾ ਦਿੱਤਾ ਜਿਹੜੇ ਅੱਜ ਤੱਕ ਜਿਨ੍ਹਾਂ ਦੀ ਹਰ ਖੇਤਰ ਦੇ ਵਿੱਚ, ਸਰਵਿਸਿਜ਼ ਦੇ ਵਿੱਚ ਜਿਹੜੀ ਰਿਪਰੈਜ਼ੈਂਟੇਸ਼ਨ ਨਾ ਦੇ ਬਰਾਬਰ ਹੈ। ਤੇਲੰਗਾਨਾ ਦੇ ਵਿੱਚ ਲਾਗੂ ਹੋ ਗਿਆ, ਤਾਮਿਲਨਾਡੂ ਦੇ ਵਿੱਚ ਲਾਗੂ ਹੋ ਗਿਆ, ਹਰਿਆਣੇ ਦੇ ਵਿੱਚ ਲਾਗੂ ਹੋ ਗਿਆ, ਤੇ ਉਹਦਾ ਸਿਹਰਾ ਕਿਹਨੂੰ ਜਾਂਦਾ? ਇਹ ਤੁਹਾਨੂੰ ਜਾਂਦਾ, ਕਿਉਂਕਿ